ਬਹੁਤ ਹੀ ਪਿਆਰ ਵਾਲੇ ਦਾਸ ਦਾ ਭਰਾ ਬਣੇ ਹੋਏ ਨੇ Baba Sukhwinder Singh ji ਸੋਨੀ ਵੀ ਕਹਿੰਦੇ ਨੇ ਪਿਆਰ ਦੇ ਨਾਲ, ਮੀਤ ਪ੍ਰਧਾਨ ਨੇ ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ ਦੇ, ਤੇ ਉਹਨਾਂ ਨੂੰ ਵੀ ਦਾਸ ਬੇਨਤੀ ਕਰਦਾ ਹੈ ਦੋ ਸ਼ਬਦ ਪਿਆਰ ਵਾਲੇ ਜ਼ਰੂਰ ਉਹ ਵੀ ਸਰਵਣ ਕਰਾਉਣ ਸਾਨੂੰ ਬੜੇ ਪਿਆਰ ਦੇ ਨਾਲ। ਆਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀ, ਸਾਰੇ ਅੱਜ ਵੱਡੇ ਭਾਗਾਂ ਵਾਲੇ ਆ ਜਿਨ੍ਹਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਸਤਿਗੁਰੂ ਜੀ ਫਰਮਾਉਂਦੇ ਹਨ, ਵਡਭਾਗੀ ਸਤਸੰਗਤ ਪਾਵੈ, ਭਾਗਹੀਨ ਪਰਮ ਚੋਟਾ ਖਾਵੇ। ਅੱਜ ਤੁਹਾਨੂੰ ਸਾਰਿਆਂ ਨੂੰ ਵੱਡੇ ਭਾਗ ਹਨ ਜਿਨ੍ਹਾਂ ਨੂੰ ਸੰਤ ਮਹਾਰਾਜ ਸ੍ਰੀ ਮਾਨ 111 ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਦੇ ਪਾਵਨ ਸਥਾਨ ਗੁਰਦੁਆਰਾ ਅੰਗੀਠਾ ਸਾਹਿਬ ਤੋਂ ਸਾਰਾ ਜਥੇ ਪਹੁੰਚਿਆ। ਮਹਾਂਪੁਰਖਾਂ ਨੇ ਉੱਥੇ ਬੜਾ ਆਨੰਦ ਵਰਤਾਇਆ। ਬਹੁਤ ਸਮਾਂ ਮੈਂ ਦਰਸ਼ਨ ਕਰੇ ਆ ਮਹਾਂਪੁਰਖਾਂ ਦੇ। ਇਸੇ ਤਰ੍ਹਾਂ ਸਾਧ ਸੰਗਤ ਦੇ ਜੋ ਵੀ ਸਾਧੂ ਸੰਗਤ ਦੇ ਸਾਧੂਆਂ ਦੇ ਮਹਾਂਪੁਰਖਾਂ ਦੇ ਦਰਸ਼ਨ ਕਰਦੇ ਹਨ, ਪਰ ਉਹਨਾਂ ਨੂੰ ਕੋਈ ਨਾ ਕੋਈ ਕਿਣਕਾ ਬਖਸ਼ ਦਿੰਦੇ ਹਨ। ਇਸੇ ਤਰ੍ਹਾਂ ਅੱਜ ਫੌਜੀ ਸਾਹਿਬ ਨੇ ਮਹਾਂਪੁਰਖਾਂ ਦਾ ਸਾਰਿਆਂ ਦਾ ਮੇਲ ਕਰਾਇਆ। ਬਾਬਾ ਚਰਨ ਦਾਸ ਜੀ ਜਿਨ੍ਹਾਂ ਨੇ ਬੜਾ ਪਿਆਰ ਬਖਸ਼ਿਸ਼ ਕੀਤਾ, ਔਰ ਅਸੀਂ ਸਾਰੀ ਸੰਗਤ ਦਾ, ਮਹਾਂਪੁਰਖਾਂ ਦਾ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕਟਾਨ ਕੋਟ ਸ਼ੁਕਰ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨਾ ਪਿਆਰ ਥਾ ਬਖਸ਼ਿਸ਼ ਕੀਤਾ ਸਾਰੀ ਸੰਗਤ ਦੇ ਨੇੜੇ ਨੇੜੇ ਇਲਾਕੇ ਦੀ ਨੇ। ਇਸੇ ਤਰ੍ਹਾਂ ਮਹਾਂਪੁਰਖ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਰਿਆਂ ਦਾ ਪਿਆਰ ਸਤਿਕਾਰ ਬਣਾਈ ਰੱਖਣ। ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਅਤੇ ਸੰਤ ਮਹਾਰਾਜ ਜੀ ਦੇ ਲਾਏ ਹੋਏ ਫੁੱਲਵਾੜੀ ਦੇ ਫੁੱਲ ਇਸੇ ਤਰ੍ਹਾਂ ਟਹਿਲਦੇ ਤੇ ਮਹਿਕਦੇ ਰਹਿਣ। ਇਸੇ ਤਰ੍ਹਾਂ ਬਾਬਾ ਗੁਰਚਰਨ ਦਾਸ ਜੀ ਸੰਗਤਾਂ ਦੀ ਸੇਵਾ ਕਰਦੇ ਰਹਿਣ। ਸਾਰਿਆਂ ਦਾ ਪ੍ਰੇਮ ਸਤਿਕਾਰ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।